ਸਤਿ ਸ੍ਰੀ ਅਕਾਲ ਜੀ। Kokri dairy farm Moga channel ਦੇਖ ਰਹੇ ਸਾਰੇ ਕਿਸਾਨ ਵੀਰ ਤੇ ਖੇਤੀਬਾੜੀ ਨਾਲ ਜੁੜੇ ਹੋਏ ਤੇ ਪਸ਼ੂ ਪਾਲਣ ਧੰਦੇ ਨਾਲ ਜੁੜੇ ਹੋਏ ਸਾਰੇ ਵੀਰਾਂ ਦਾ ਸਵਾਗਤ ਆ ਜੀ। ਅੱਜ ਬਾਈ ਜੀ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਇਹ ਵੀਡੀਓ silage ਮੱਕੀ ਦਾ ਚਾਰ ਆ ਉਹ ਉੱਤੇ ਬਣਾਉਣ ਲੱਗੇ ਆ, ਕਿਉਂਕਿ ਆਪਾਂ ਨੂੰ ਪਤਾ ਵੀ ਇਹਨਾਂ ਦਿਨਾਂ ਦੇ ਵਿੱਚ ਆਮ ਕਿਸਾਨਾਂ ਦੇ ਘਰੇ ਹਰੇ ਦੀ ਜਿਹੜੀ ਘਾਟ ਪੈ ਜਾਂਦੀ ਆ ਤੇ ਉਹ ਘਾਟ ਨੂੰ ਪੂਰਾ ਕਰਨ ਲਈ ਆਪਾਂ ਤੂੜੀ ਸੰਨੀ ਕਰਦੇ ਆ ਤੇ ਪਰ ਉਹਦੇ ਨਾਲ ਕਹਾਣੀ ਸੂਤ ਨਹੀਂ ਆਉਂਦੀ ਗੀ। ਪਸ਼ੂ ਵੀ ਦੁੱਧੋਂ ਘਟ ਜਾਂਦੇ ਆ ਤੇ ਪਸ਼ੂ ਸਰੀਰ ਪੱਖੋਂ ਵੀ ਡਾਊਨ ਹੋ ਜਾਂਦੇ ਆ। ਤੇ ਉਹਦਾ ਆਪਣੇ ਕੋਲ ਆਲਟਰਨੇਟ ਕੀ ਆ, ਬਦਲਾਅ ਕੀ ਆ, ਉਹਦੇ ਆਪਾਂ ਹਰੇ ਦੇ ਬਦਲਾਅ ਲਈ ਆਪਾਂ ਪਸ਼ੂਆਂ ਨੂੰ ਮੱਕੀ ਦਾ silage ਪਾ ਸਕਦੇ ਆ। ਤੇ ਮੱਕੀ ਦੇ silage ਦੇ ਜਿਹੜੇ ਫਾਇਦੇ ਆ ਉਹਦੇ ਬਾਰੇ ਤਾਂ ਚਲੋ ਮੈਂ ਨਹੀਂ ਦੱਸੂਗਾ, ਕਿਉਂਕਿ ਸਾਰੇ ਕਿਸਾਨ ਵੀਰ ਆਪ ਸਿਆਣੇ ਨੇ, ਸਾਰਿਆਂ ਨੂੰ ਇਹਦੇ silage ਦੇ ਫਾਇਦੇ ਪਤਾ ਹੀ ਆ। ਤੇ ਹੁਣ ਆਪਾਂ ਜਿਹੜਾ ਅੱਜ ਪਹੁੰਚੇ ਆ ਵੀਡੀਓ ਬਣਾਉਣ, ਇਹ ਆਪਾਂ ਲੋਟ ਬੱਦੀ ਤੋਂ ਜਿਹੜਾ ਜੌਲਾਂ ਰੋਡ ਆ ਜੀ, ਆਪਾਂ ਉੱਥੇ ਇਹ ਬਾਈ ਹੁਣਾਂ ਦਾ ਜਿਹੜਾ ਪਲਾਂਟ ਲੱਗਿਆ ਵਾ। ਤੇ ਇਹ ਲੋਟ ਬੱਦੀ ਤੋਂ ਜਦੋਂ ਆਪਾਂ ਜੌਲਾਂ ਰੋਡ ਤੇ ਆਉਂਦੇ ਆ, ਕਿਲੋ 2 ਕਿਲੋਮੀਟਰ ਦੇ ਵਿੱਚ ਸੰਨ ਤੇ ਆ ਕੇ ਇਹ ਬਾਈ ਹੁਣਾਂ ਦਾ ਪਲਾਂਟ ਲੱਗਿਆ ਵਾ। ਤੇ ਬਾਈ ਹੁਣਾਂ ਦਾ ਜਿਹੜਾ silage ਆ ਇਹ ਵਿਕਾਊ ਆ। ਤੇ ਬਾਕੀ ਆਪਾਂ ਸਾਰੀ ਡਿਟੇਲ ਬਾਈ ਹੁਣਾਂ ਤੋਂ ਲਵਾਂਗੇ, ਕਿਉਂਕਿ ਬਾਈ ਹੁਣਾਂ ਨੇ ਪਹਿਲਾਂ ਇਹ ਚਾਰ ਟੋਏ 'ਚ ਦੱਬਿਆ ਸੀ ਤੇ ਉਹ ਬਾਅਦ 'ਚ ਟੋਏ 'ਚੋਂ ਦੱਬ ਕੇ ਚਾਰ ਸਾਰਾ ਪੈਕ ਕੀਤਾ ਵਾ ਤੇ ਬਹੁਤ ਵਧੀਆ ਕੁਆਲਿਟੀ ਦਾ ਬਾਈ ਹੁਣੀ ਕਹਿੰਦੇ ਚਾਰ। ਆਪਾਂ ਤੁਹਾਨੂੰ ਚਾਰ ਦੀ ਕੁਆਲਿਟੀ ਵੀ ਵਿੱਚ ਦਿਖਾਵਾਂਗੇ। ਤੇ ਬਾਈ ਹੁਣਾਂ ਨੇ ਜਿਹੜਾ ਪਲਾਂਟ ਲਾਇਆ ਹੋਇਆ ਵਾ, ਇਹ ਵੀ ਆਪਦਾ ਇੱਥੇ ਘਰ ਹੀ ਲਾਇਆ ਹੋਇਆ ਵਾ, ਵਿੱਚ ਹੀ ਆਪਦੇ ਖੱਤੇ ਦੇ। ਤੇ ਬਾਈ ਹੁਣੀ ਕਹਿੰਦੇ ਆ ਵੀ ਇਹ ਆਪਾਂ ਜੇ ਕਿਸੇ ਸੱਜਣ ਨੇ ਚਾਰ ਆਪਦਾ ਪੈਕ ਕਰਨਾ ਹੋਵੇ ਆਪ ਲਿਜਾ ਕੇ, ਤੇ ਆਪਾਂ ਰੈਂਟ ਤੇ ਵੀ ਦੇ ਦਿਆਂਗੇ। ਤੇ ਬਾਈ ਹੁਣਾਂ ਕੋਲ ਚਾਰ ਪਾਉਣ ਵਾਲੀਆਂ ਮਸ਼ੀਨਾਂ ਵੀ ਆ, ਤੇ ਉਹਦੇ ਬਾਰੇ ਸਾਰੀ ਡਿਟੇਲ ਆਪਾਂ ਵੀਰ ਹੁਣਾਂ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਤੇ ਇਹ ਵੀਰ ਜੀ ਜਿਹੜਾ ਆਪਾਂ ਚਾਰ ਅੱਜ ਆਪਾਂ ਇੱਥੇ ਦਿਖਾ ਰਹੇ ਆ, ਇਹ ਆਪਣਾ ਆਪਾਂ ਆਪਦੇ ਘਰ ਦੀ ਜ਼ਮੀਨ ਦਾ ਵਿੱਚ ਪਾਇਆ ਹੋਇਆ ਵਾ?
ਹਾਂਜੀ, ਹਾਂ, ਆਪਣੇ ਘਰ ਦੀ ਜ਼ਮੀਨ ਦਾ ਹੀ ਚਾਰ ਆ ਜੀ, ਮੁੱਲ ਨਹੀਂ ਲਿਆ ਆਪਾਂ, ਮੁੱਲ ਨਹੀਂ।
ਠੀਕ ਆ ਜੀ, ਮੁੱਲ ਨਹੀਂ ਲਿਆ ਜੀ। ਤੇ ਇਹ ਵੀਰ ਕਿਹੜੀ ਮੱਕੀ ਦਾ ਬੀਜ ਆ ਇਹ?
ਇਹ 1844 ਪੈਨੀਅਰ ਜੀ।
1844 ਪਾਇਨੀਅਰ ਬੜਾ ਮਸ਼ਹੂਰ ਬੀਜ ਆ ਜੀ।
ਹਾਂਜੀ ਹਾਂਜੀ
ਠੀਕ ਆ ਵੀਰ ਜੀ। ਤੇ ਇਹ ਵੀਰ ਜਿਹੜਾ ਆਪਾਂ ਟੋਏ ਚੋਂ ਪੱਟ ਕੇ ਚਾਰ ਹੁਣ ਆਪਾਂ ਇਹਨੇ ਪੈਕਿੰਗ ਕਰਤੀ ਆ ਆਪਾਂ ਰੈਪ ਦੇ ਵਿੱਚ, ਇਹਦਾ ਕੀ ਕਾਰਨ ਆ ਵੀ ਆਪਾਂ ਇਹਦੇ ਵਿੱਚ ਇਹ ਭਰਿਆ ਵਾ?
ਹਾਂਜੀ। ਇਹਦਾ ਹੀ ਐਂ, ਇੱਕ ਤਾਂ ਟਰਾਂਸਪੋਰਟ ਕਰਨਾ ਸੌਖਾ ਜੀ, ਤੇ ਇੱਕ ਇਹਨੂੰ 3-4 ਮਹੀਨੇ ਆਪਾਂ ਉਹ ਸਟੋਰ ਕਰ ਸੰਭਾਲ ਸੌਖੀ ਹੈ।
ਹਾਂਜੀ, ਸੰਭਾਲ ਇਹਦੀ ਸੌਖੀ ਹੋ ਜਾਂਦੀ ਆ ਜੀ। ਹਾਂ, ਜਿਵੇਂ ਆਪਾਂ ਮੌਕੇ ਤੇ।
ਜਿਵੇਂ ਹੁਣ ਸਾਡੇ ਆਪਦੇ ਵੀ ਤਿੰਨ ਚਾਰ ਕੁ ਡੰਗਰ ਨੇ ਜੀ ਘਰੇ, ਤੇ ਜੇ ਆਪਾਂ ਰੋਜ਼ ਪਟਾਈ ਕਰਦੇ ਹਾਂ, ਪ੍ਰੋਪਰ ਪਟਾਈ ਨਹੀਂ ਹੁੰਦੀ ਟੋਏ ਦੀ, ਉੱਲੀ ਪੈਣ ਲੱਗ ਜਾਂਦੀ, ਤੇ ਇਹਦੇ ਨਾਲ ਥੋੜ੍ਹੀ ਥੋੜ੍ਹੀ ਆਪਾਂ ਕਰਕੇ ਪਾ ਸਕਦੇ ਹਾਂ ਬੋਰੀ।
ਠੀਕ ਆ ਵੀਰ ਜੀ। ਹਾਂਜੀ, ਨਹੀਂ ਹੁੰਦੀ ਜੀ, ਬਿਲਕੁਲ ਜੀ ਬਿਲਕੁਲ। ਠੀਕ ਆ ਵੀਰ ਜੀ, ਓਨਾ ਕੁ ਪਾ ਲਿਆ ਜੀ।
ਇੱਕ ਬੋਰੀ ਖੋਲ੍ਹੀ, ਓਨਾ ਕੁ ਪਾ ਲਿਆ।
ਤੇ
ਜੇ ਵੱਡੀ ਗੱਠ 5-7 ਕੁਇੰਟਲ ਵਾਲੀ ਹੁੰਦੀ, ਉਹ ਵੀ ਨਹੀਂ ਪੂਰੇ ਸਹੀ ਤਰੀਕੇ ਨਾਲ ਪੈਂਦੀ ਹੈਗੀ।
ਬਿਲਕੁਲ ਜੀ ਬਿਲਕੁਲ। ਤੇ ਇਹ ਵੀਰ ਜੀ ਆਪਾਂ ਜੇ ਚਾਰ ਦੀ ਗੱਲ ਕਰੀਏ, ਆਪਣੇ ਕੋਲ ਇਹ ਕਿੰਨੀ ਕੁ ਕੁਆਂਟੀਟੀ ਦੇ ਵਿੱਚ ਚਾਰ ਪਿਆ ਵਾ?
ਕੁਆਂਟੀਟੀ ਹੈਗੀ ਜੀ ਆਪਣੇ ਕੋਲੇ 8 ਕਿੱਲਿਆਂ ਦਾ ਆਪਣਾ ਹਜੇ ਚਾਰ ਪਾਉਣ ਵਾਲਾ ਪਿਆ ਰਤੋਵਾਲ, ਉੱਥੇ ਵੀ ਆਪਣਾ ਘਰ ਦਾ ਚਾਰ ਹੀ ਆ, ਉਹ ਟੋਏ ਦੇ ਵਿੱਚ ਪਿਆ।
ਠੀਕ ਆ ਜੀ, ਹਜੇ ਚਾਰ ਖੜਾ ਜੀ ਰਤੋਵਾਲ ਜੀ। ਇਹ ਕਿਹੜੇ ਕਿੱਥੇ ਕਾ ਜੀ ਰਤੋਵਾਲ ਜੀ?
ਇਹ ਸੁਧਾਰ ਦੇ ਲਾਗੇ ਜੀ।
ਸੁਧਾਰ ਦੇ ਲਾਗੇ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵੱਡੇ ਰੋਡ ਤੇ ਜੀ।
ਪੈਕਿੰਗ ਕਰਨ ਵਾਲਾ ਪਿਆ ਜੀ।
ਪੈਕ ਕਰਨ ਵਾਲਾ ਪਿਆ ਹਜੇ, ਆਹ ਨਿਬੜਨ ਤੋਂ ਬਾਅਦ ਫਿਰ ਆਪਾਂ, ਹਾਂ ਜੀ, ਇਹ ਤੋਂ ਬਾਅਦ ਫਿਰ
ਪੈਕਿੰਗ ਕਰਨ ਵਾਲਾ ਉੱਥੇ ਪਿਆ ਜਾਣ ਦੀ ਜਿਹੜਾ ਟੋਏ 'ਚ ਦੱਬਿਆ ਹੋਇਆ ਵਾ, ਉਹ ਆਪਾਂ ਪੈਕ ਕਰਕੇ ਦੁਬਾਰਾ ਆਪਾਂ ਮਤਲਬ ਸੇਲ ਕਰਨਾ ਵਾ।
ਹਾਂ ਸੇਲ ਕਰਾਂਗੇ।
ਇਹ ਤੋਂ ਬਾਅਦ
ਠੀਕ ਆ ਵੀਰ ਜੀ। ਤੇ ਇਹ ਜਿਹੜੀ ਗੱਠ ਆ ਵੀਰ ਜੀ, ਇਹ ਚ ਕਿੰਨਾ ਚਾਰ ਆ ਜਿਹੜਾ, ਕਿੰਨੇ ਕਿਲੋ ਦੀ ਆ ਇਹ?
64-65 ਕਿਲੋ ਤੋਂ ਲੈ ਕੇ 70 ਕਿਲੋ ਤੱਕ ਹੁੰਦੀ ਹੈ ਜੀ।
64-65 ਤੋਂ 70 ਤੱਕ ਉੱਠ ਜਾਂਦੀ ਆ ਜੀ ਇਹ।
ਉੱਠ ਜਾਂਦੀ ਹੈ, ਹਾਂਜੀ।
ਠੀਕ ਆ। ਤੇ ਕੁਆਂਟਲ ਦੇ ਹਿਸਾਬ ਨਾਲ ਆਪਾਂ ਇਹਦਾ ਕੀ ਰੇਟ ਰੱਖਿਆ ਜੀ?
600 ਰੁਪਈਆ ਕੁਆਂਟਲ ਹੈ ਜੀ, ਕੁਆਂਟਲ ਦਾ।
600 ਰੁਪਈਆ ਕੁਆਂਟਲ ਰੇਟ ਰੱਖਿਆ ਜੀ। ਤੇ ਆਪਾਂ ਤੁਹਾਨੂੰ ਹੁਣ ਸਾਰੇ ਜਿਹੜੇ ਚੈਨਲ ਦੇਖ ਰਹੇ ਵੀਰਾਂ ਨੂੰ ਆਪਾਂ ਇਹਨੂੰ ਖੋਲ ਕੇ ਵੀ ਦਿਖਾਵਾਂਗੇ ਤੇ ਚਾਰ ਦੀ ਕੁਆਲਿਟੀ ਵੀ ਦਿਖਾਵਾਂਗੇ ਤੁਹਾਨੂੰ। ਇਹ ਹੁਣ ਸਾਰੇ ਵੀਰਾਂ ਨੂੰ ਆਪਾਂ ਚਾਰ ਖੋਲ ਕੇ ਦਿਖਾਵਾਂਗੇ, ਕਿੰਨਾ ਇਹਦਾ ਕੁਤਰਾ ਕਿਹੋ ਜਿਹਾ ਹੋਇਆ ਵਿਆ ਜਾਂ ਇਹਦੇ ਵਿੱਚ ਦਾਣਾ ਕਿੰਨਾ ਕਾ ਹਨਾ। ਤੇ ਸਾਰੇ ਵੀਰ ਦੇਖ ਲਿਓ ਚਾਰ ਦੀ ਕੁਆਲਿਟੀ। ਤੇ ਇੱਕ ਵੀਰਾਂ ਨੂੰ ਬੇਨਤੀ ਆ ਵੀ ਸਾਰੇ ਸੱਜਣ ਆਪ ਆ ਕੇ ਇੱਕ ਵਾਰ ਕੁਆਲਿਟੀ ਚੈੱਕ ਕਰਕੇ ਚਾਰ ਲੈਣ, ਕਿਉਂਕਿ ਕਈ ਵਾਰ ਕੀ ਹੋ ਜਾਂਦਾ ਵਾ, ਅਗਲਾ ਫੋਨ ਤੇ ਕਈ ਵਾਰ ਚਾਰ ਮੰਗਾ ਲੈਂਦਾ ਤੇ ਕੁਆਲਿਟੀ ਹਨਾ ਕਈ ਵਾਰ ਕਈ ਮਾੜੀ ਦੇ ਦਿੰਦੇ ਆ। ਪਰ ਬਾਈ ਹੁਣਾਂ ਦਾ ਪੂਰਾ ਜਿਹੜਾ ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ ਵੀ ਚਾਰ ਦੀ ਕੁਆਲਿਟੀ ਵਿੱਚ ਕੋਈ ਫਰਕ ਨਹੀਂ।
ਨਾ ਹੋਊਗਾ ਵਾਪਸ ਮੋੜਾਂਗੇ। ਜੇ ਚਾਰ 'ਚ ਕੋਈ ਕੁਆਲਿਟੀ 'ਚ ਕੋਈ ਪਹੁੰਚਣ ਤੇ ਵੀ ਕੋਈ ਪ੍ਰੋਬਲਮ ਆਵੇ ਖੋਲੇ ਤੇ, ਖੋਲੇ ਤੋਂ ਆਪਾਂ ਉੱਥੇ ਵਾਪਸ ਲਵਾਂਗੇ।
ਠੀਕ ਆ ਜੀ। ਤੇ ਆਹ ਤੁਹਾਨੂੰ ਜੀ ਚਾਰ ਕੁਆਲਿਟੀ ਦਿਖਾਉਂਦੇ ਆ ਜੀ। ਆਹ ਕ੍ਰੈਸ਼ ਹੋਇਆ ਜੀ ਚਾਰ ਪੂਰਾ ਵਧੀਆ, ਦੇਖੋ ਜੀ। ਹਾਂ, ਬਹੁਤ ਵਧੀਆ ਕ੍ਰੈਸ਼ ਹੋਇਆ ਜੀ। ਠੀਕ ਆ ਜੀ, ਦੇਖ ਸਕਦੇ ਹੋ ਜੀ ਤੁਸੀਂ। ਠੀਕ ਆ ਵੀਰ ਜੀ। ਤੇ ਇਹ ਵੀਰ ਜੀ ਜੇ ਕਿਸੇ ਨੇ ਜਿਵੇਂ ਬਲਕ 'ਚ ਮੰਗਾਉਣਾ ਵਾ ਜ਼ਿਆਦੇ, ਜਿਵੇਂ ਕਿਸੇ ਨੇ ਮੰਨ ਲਓ ਵੀ 20-25 ਕੁਇੰਟਲ ਮੰਗਾਉਣਾ ਵਾ, ਤੇ ਉਹ ਆਪਾਂ ਟਰਾਂਸਪੋਰਟ ਦਾ ਆਪਣੇ ਕੋਲੇ ਪ੍ਰਬੰਧ ਹੈਗਾ ਜੀ?
ਹਾਂਜੀ ਹਾਂਜੀ ਹਾਂਜੀ, ਹੈਗਾ ਜੀ ਸਰ,
ਟਰਾਂਸਪੋਰਟ ਦਾ ਪ੍ਰਬੰਧ ਆ। ਤੇ ਜੇ ਕੋਈ ਸੱਜਣ ਆਪਦਾ ਥੋੜ੍ਹਾ ਬਹੁਤਾ ਲਿਜਾਣਾ ਚਾਹੁੰਦਾ ਸੈਂਪਲ ਦੇ ਤੌਰ 'ਤੇ, ਉਹ ਵੀ ਲਿਜਾ ਸਕਦਾ।
ਉਹ ਵੀ ਲਿਜਾ ਸਕਦੇ।
ਠੀਕ ਆ ਵੀ ਜਿਵੇਂ ਇੱਕ ਅੱਧੀ ਗੰਢ ਕਿਸੇ ਨੇ ਲਿਜਾਣੀ ਹੋਵੇ ਤੇ ਉਹ ਵੀ ਲਿਜਾ ਸਕਦਾ ਜੀ।
ਹਾਂਜੀ ਹਾਂਜੀ ਹਾਂਜੀ, ਆਪਾਂ ਤਾਂ ਕਹਿੰਦੇ ਪਹਿਲਾਂ ਤੁਸੀਂ ਲਿਜਾ ਕੇ ਚੈੱਕ ਕਰੋ ਜੀ, ਫਿਰ
ਹਾਂਜੀ, ਇਹ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਇੱਕ ਵਾਰੀ ਆਪਦਾ ਲਿਜਾ ਕੇ ਚੈੱਕ ਕਰੋ ਤੇ ਉਹਦੇ ਨਾਲ ਕੁਆਲਿਟੀ ਦਾ ਪਤਾ ਲੱਗ ਜਾਂਦਾ ਜੀ।
ਹਾਂਜੀ ਹਾਂਜੀ, ਚੈੱਕ ਕਰੋ ਜੀ। ਹਾਂਜੀ ਹਾਂਜੀ,
ਤੇ ਬਾਈ ਹੁਣਾਂ ਕੋਲ ਦੇਖੋ ਜੀ ਚਾਰ ਬਹੁਤ ਮਾਤਰਾ 'ਚ ਪਿਆ ਵਾ, ਆਹ ਟਰਾਲੀ ਵੀ ਲੋਡ ਹੋਈ ਪਈ ਆ ਬਾਈ ਹੁਣਾਂ ਦੀ। ਇਹ ਮੈਂ ਇੱਕ ਵਾਰੀ ਫੇਰ ਦੱਸ ਦੇਵਾਂ ਜੀ ਤੁਹਾਨੂੰ ਜੀ, ਰਾਏਕੋਟ ਤੋਂ ਜਦੋਂ ਆਪਾਂ ਮਲੇਰਕੋਟਲਾ ਰੋਡ ਆਉਂਦੇ ਆ ਜੀ, ਉੱਥੋਂ ਲੋਹਟ ਬੱਦੀ ਤੋਂ ਜੌਲਾਂ ਨੂੰ ਇੱਕ ਸੜਕ ਪਾੜਦੀ ਆ, ਇੱਕ ਹੀ ਸੜਕ ਜਾਂਦੀ ਆ, ਤੇ ਉੱਥੇ ਲੋਹਟ ਬੱਦੀ ਤੋਂ 2 ਤੋਂ 3 ਕਿਲੋਮੀਟਰ ਤੇ ਆ ਕੇ ਇਹ ਵਿਚਾਲੇ ਪਲਾਂਟ ਲੱਗਿਆ ਵਾ, ਰੋਡ ਦੇ ਉੱਤੋਂ ਹੀ ਦਿਸ ਜਾਂਦਾ ਵਾ। ਤੇ ਉੱਥੇ ਆ ਕੇ ਬਾਈ ਹੁਣਾਂ ਦੇ ਬੰਦੇ ਉੱਥੇ ਮੌਜੂਦ ਹੁੰਦੇ ਆ, ਬਾਈ ਹੁਣਾਂ ਨਾਲ ਗੱਲ ਕਰ ਸਕਦੇ ਆ। ਫੋਨ ਨੰਬਰ ਬਾਈ ਹੁਣਾਂ ਦਾ ਤੁਹਾਨੂੰ ਆਪਾਂ ਸਕਰੀਨ ਦੇ ਵਿੱਚ ਦੇਵਾਂਗੇ ਤੇ ਸਾਰੇ ਸੱਜਣ ਸੰਪਰਕ ਕਰਕੇ ਬਾਈ ਹੁਣਾਂ ਕੋਲੇ ਆ ਸਕਦੇ। ਇੱਕ ਮੈਂ ਹੋਰ ਸਾਰੇ ਕਿਸਾਨ ਵੀਰਾਂ ਨੂੰ ਦੱਸ ਦੇਵਾਂ ਕਿ ਨਾ ਇੱਕ ਬਾਈ ਹੁਣਾਂ ਨੂੰ ਇੱਥੇ ਆਪਾਂ ਨੂੰ ਚੀਜ਼ ਬਹੁਤ ਵਧੀਆ ਲੱਗੀ। ਬਾਈ ਹੁਣੀ ਨੇ ਇੱਕ ਆਹ ਸਰ੍ਹੋਂ ਬੀਜਦੇ ਆ, ਕਾਫੀ ਜ਼ਮੀਨ ਇਹਨਾਂ ਨੇ ਖੇਤੀ ਰਕਬਾ ਜ਼ਿਆਦੇ ਬੀਜਿਆ ਹੋਇਆ ਵਾ। ਇਹ ਸਰ੍ਹੋਂ ਦਾ ਹੀ ਜਦੋਂ ਵੇਖਿਆ ਪਹਿਲੀ ਵਾਰ ਆਪਾਂ ਤਾਂ ਵੇਖੀ ਆ, ਹੋਰ ਜਿਹੜੇ ਸੱਜਣਾ ਵੀਰਾਂ ਨੇ ਵੇਖੀ ਹੋਵੇ ਚਲੋ ਉਹ ਦੱਸ ਦੇਣ। ਇਹ ਬਾਈ ਹੁਣੀ ਕਹਿੰਦੇ ਵੀ ਫੁੱਲਾਂ ਵਾਲੀ ਕੰਪਨੀ ਆ ਕੋਈ ਕੰਟਰੈਕਟ ਬੇਸ 'ਤੇ ਸਰ੍ਹੋਂ ਲਵਾਉਂਦੀ ਆ ਇਹ, ਤੇ ਉਹ ਕੰਟਰੈਕਟ ਬੇਸ 'ਤੇ ਹੀ ਕੋਈ 12 ਜਾਂ 13 ਹਜ਼ਾਰ ਰੁਪਈਏ ਨੂੰ ਕੁਆਂਟਲ ਨੂੰ ਉਹ ਚੱਕਦੇ ਆ। ਤੇ ਚਲੋ ਇਹ ਵੀ ਬਹੁਤ ਵਧੀਆ ਗੱਲ ਆ, ਬਾਈ ਹੁਣੀ ਨਾਲ ਨਾਲ ਖੇਤੀ ਦੇ ਬਦਲਾਅ 'ਤੇ ਵੀ ਕੰਮ ਕਰ ਰਹੇ ਆ। ਤੇ ਇੱਕ ਬਾਈ ਹੁਣਾਂ ਕੋਲੇ ਮਸ਼ੀਨਾਂ ਜੀ, ਮੂਲੀਆਂ ਬੀਜਦੇ ਆ ਬਾਈ ਹੁਣੀ ਦੱਸਦੇ ਆ। ਤੇ ਵੀਰ ਜੀ ਆਪਾਂ ਉਹਦੇ ਬਾਰੇ ਵੀ ਜੇ ਗੱਲ ਕਰੀਏ ਤੇ ਆਪਣੇ ਕੋਲ ਕਿਹੜੀਆਂ ਕਿਹੜੀਆਂ ਮਸ਼ੀਨਾਂ ਵਾ ਵੀ ਆਪਾਂ ਬਿਜਾਈ ਵਾਲਾ ਜਿਹੜਾ ਕੰਮ ਕਰਦੇ ਆ?
ਆਪਣੇ ਕੋਲ ਮੈਸੀਓ ਦਾ ਪਲਾਂਟਰ ਹੈ ਜੀ,
ਠੀਕ ਆ ਜੀ।
ਮੈਸੀ ਦਾ ਪਲਾਂਟਰ ਆ ਜੀ।
ਹਾਂਜੀ।
ਮੱਕੀ ਬੀਜਦੇ ਆ।
ਠੀਕ ਆ ਜੀ।
ਸਰੋਂ, ਭਿੰਡੀ, ਚਰੀ, ਛੋਲੇ, ਮਟਰ, ਮੂਲੀ, ਸਾਰੀ ਤਰ੍ਹਾਂ ਦੀ ਫਸਲਾਂ ਬੀਜਦੇ।
ਠੀਕ ਆ ਜੀ। ਠੀਕ ਆ ਜੀ। ਆਪਾਂ ਤਕਰੀਬਨ ਸਾਰੀ ਤਰ੍ਹਾਂ ਦੀ ਫਸਲ ਦੀ।
ਤੇ ਆਪਣੇ ਕੋਲ ਮੱਕੀ ਕਟਾਈ ਵਾਲੀਆਂ ਮਸ਼ੀਨਾਂ, ਫੋਰ ਰੋ ਵੀ ਹੈ ਜੀ ਤੇ ਸਿੰਗਲ ਰੋ ਵੀ।
ਠੀਕ ਆ ਵੀਰ ਜੀ। ਠੀਕ ਆ ਜੀ। ਠੀਕ ਆ ਜੀ। ਤੇ ਜਿਹੜੇ ਸੱਜਣਾ ਵੀਰਾਂ ਨੇ ਬਈ ਇਹ ਚੀਜ਼ਾਂ ਜਿਹੜੀਆਂ ਬਾਈ ਹੁਣਾਂ ਨੇ ਫਸਲਾਂ ਗਿਣਾਈਆਂ, ਬਿਜਾਉਣ ਨਾਲ ਬਾਈ ਹੁਣਾਂ ਸੰਪਰਕ ਕਰ ਸਕਦੇ ਆ। ਤੇ ਜਿਹੜੀ ਆ ਬਾਈ ਹੁਣਾਂ ਕੋਲ ਪਲਾਂਟ ਤੇ ਮਸ਼ੀਨ ਲੱਗੀ ਆ, ਇਹ ਅਚਾਰ ਪੈਕ ਕਰਨ ਵਾਲੀ ਆ। ਤੇ ਇਹ ਵੀ ਬਾਈ ਹੁਣੀ ਕਹਿੰਦੇ ਵੀ ਆਪਾਂ ਰੈਂਟ ਤੇ ਦੇ ਦਿਆਂਗੇ, ਕਿਸੇ ਨੇ ਦਿਹਾੜੀ ਦੋ ਦਿਹਾੜੀ ਲਿਜਾਣੀ ਹੋਵੇ ਤੇ ਉਹਦੇ ਰੈਂਟ ਦੀ ਗੱਲ ਵੀ ਆਪਾਂ ਵੀਡੀਓ 'ਚ ਬਾਈ ਹੁਣਾਂ ਨੂੰ ਪੁੱਛਾਂਗੇ। ਤੇ ਵੀਰ ਜੀ, ਜੇ ਆਪਾਂ ਇਹ ਮਸ਼ੀਨ ਦੀ ਰੈਂਟ ਦੀ ਗੱਲ ਕਰੀਏ, ਕਿਸੇ ਨੇ ਲਿਜਾਣੀ ਹੋਵੇ ਦੂਰ ਦੁਰਾਡੇ, ਤੇ ਇਹਦਾ ਕੀ ਰੈਂਟ ਰਹੂਗਾ ਜੀ?
ਇਹਦਾ 2500 ਰੁਪਏ ਰੈਂਟ ਹੈ ਜੀ।
2500 ਰੁਪਈਆ ਦਿਹਾੜੀ ਦਾ ਰੈਂਟ ਆ ਜੀ।
ਦਿਹਾੜੀ ਦਾ ਰੈਂਟ ਹੈ ਜੀ।
ਤੇ ਚਲੋ ਜਿਵੇਂ ਕਿਸੇ ਨੇ ਜ਼ਿਆਦਾ ਦਿਨ ਲਿਜਾਣੀ, ਉਸ ਹਿਸਾਬ ਨਾਲ ਉਹਦਾ ਮਾਣ ਤਾਣ ਵੀ ਹੋ ਜਾਊਗਾ ਜੀ।
ਹਾਂ, ਉਸ ਹਿਸਾਬ ਨਾਲ, ਹਾਂ, ਮਾਣ ਤਾਣ ਵੀ ਹੋ।
ਤੇ ਅਚਾਰ ਚੋਂ ਵੀ ਬਾਈ ਜੀ ਕਹਿੰਦੇ ਵੀ ਜੇ ਕੋਈ ਸੱਜਣ ਨੇ ਜ਼ਿਆਦਾ ਕੁਆਂਟਿਟੀ 'ਚ ਲਿਜਾਣਾ ਹੋਵੇ ਤੇ 25-30 ਕੁਆਂਟਲ ਦੇ ਹਿਸਾਬ ਨਾਲ ਲਿਜਾਣਾ ਹੋਵੇ, ਤਾਂ ਬਾਈ ਹੁਣੀ ਕਹਿੰਦੇ ਵੀ ਆਪਾਂ ਉਹਦੇ ਚੋਂ ਵੀ ਬਾਈ ਹੁਣਾਂ ਦਾ ਸਾਰੇ ਜਿਹੜੀ ਆਉਣਗੇ ਮਾਣ ਤਾਣ ਕਰ ਦਿਆਂਗੇ।
ਜ਼ਿਆਦਾ ਕੁਆਂਟੀਟੀ 'ਚ ਹੋਊਗਾ।
ਤੇ ਸਾਰੇ ਸੱਜਣ ਵੀਰ ਬਈ ਜਿਹੜੇ ਵੀ ਅਚਾਰ ਜਿਨ੍ਹਾਂ ਨੇ ਖਰੀਦਣਾ ਵਾ, ਉਹ ਆ ਕੇ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਆ। ਤੇ ਆਪਦੀ ਸਮਝ ਮੁਤਾਬਕ ਅਚਾਰ ਦੀ ਕੁਆਲਿਟੀ ਚੈੱਕ ਕਰੋ, ਅਚਾਰ ਨੂੰ ਖਰੀਦੋ। ਤੇ ਬਾਈ ਹੁਣੀ ਕਹਿੰਦੇ ਵੀ ਜੇ ਕਿਸੇ ਨੇ ਜ਼ਿਆਦਾ ਮਾਤਰਾ 'ਚ ਅਚਾਰ ਮੰਗਾਉਣਾ ਵਾ ਤੇ ਅਸੀਂ ਉਹ ਵੀ ਪਹੁੰਚਦਾ ਕਰ ਸਕਦੇ ਹਾਂ ਟਰਾਂਸਪੋਰਟ ਨਾਲ, ਤੇ ਜੇ ਕਿਸੇ ਨੇ ਆਪਦੇ ਸਾਧਨ 'ਤੇ ਆਉਣਾ ਵਾ ਤੇ ਉਹ ਵੀ ਲਿਜਾ ਸਕਦਾ ਜੀ। ਤੇ ਪੈਕਿੰਗ ਵਧੀਆ ਵੇਖੀ ਹੈ ਜੀ, ਪੈਕਿੰਗ ਦੇ ਵਿੱਚ ਕੋਈ। ਤੇ ਕਿਸੇ ਵੀ ਸੱਜਣ ਨੇ ਜੀ ਆਪਦੇ ਪਸ਼ੂਆਂ ਦੀ ਜਾਂ ਖੇਤੀਬਾੜੀ ਧੰਦੇ ਨਾਲ ਜੁੜੇ ਹੋਏ ਵੀਰਾਂ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਤੇ ਮੇਰਾ ਨੰਬਰ ਵੀਡੀਓ ਦੇ ਐਂਡ 'ਤੇ ਚੱਲੂਗਾ। ਤੇ ਜਿਹੜੇ ਸੱਜਣਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਚੈਨਲ ਸਬਸਕ੍ਰਾਈਬ ਕਰ ਲੈਣ। ਤੇ ਆਪਾਂ ਆਉਣ ਵਾਲੇ ਸਮੇਂ 'ਚ ਵਧੀਆ ਤੋਂ ਵਧੀਆ ਤੇ ਬਿਲਕੁਲ ਸਹੀ ਵੀਡੀਓਆਂ ਆਪਾਂ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ ਜੀ। ਤੇ ਜਿਹੜੇ ਸੱਜਣਾਂ ਨੇ ਹੁਣ ਵੀਡੀਓ ਦੇਖੀ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।